ਪੁਲਿਸ ਨੇ ਫਗਵਾੜਾ ਦੇ ਇੱਕ ਨਾਮੀ ਏਜੰਟ ਡਰੀਮ ਵੀਜ਼ਾ ਓਵਰਸੀਜ਼ ਦੇ ਕੋਆਰਡੀਨੇਟਰ ਅਨਿਕੇਤ ਵਾਸੀ ਲੁਧਿਆਣਾ ਨੂੰ ਕਾਬੂ ਕੀਤਾ ਹੈ, ਜਿਸ ਕੋਲੋਂ ਕੀਤੀ ਪੁੱਛਗਿੱਛ ਤੋਂ ਬਾਅਦ ਇਸ ਇੰਸਟੀਚਿਊਟ ਦੇ ਓਨਰ ਅਤੇ ਹੋਰਨਾਂ ਪਾਰਟਨਰਾਂ ਨੂੰ ਵੀ ਨਾਮਜ਼ਦ ਕੀਤਾ ਹੈ ਤੇ ਜਲਦ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਖੁਲਾਸਾ ਕਰਦਿਆਂ ਦੱਸਿਆ ਕਿ ਪੁਲਿਸ ਕੋਲ ਹੁਣ ਤੱਕ ਤੇਰਾਂ ਲੋਕਾਂ ਦੀਆਂ ਦਰਖਾਸਤਾਂ ਆਈਆਂ ਸਨ, ਜਿਸ ਤੇ ਹੀ ਇਹ ਕਾਰਵਾਈ ਕੀਤੀ ਗਈ ਹੈ।
ਇਸ ਸਬੰਧ ਦੇ ਵਿੱਚ ਵੀ ਅ, ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇੱਥੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਦੋ ਸੌ ਚਾਰ under section three hundred eighteen sub section four and sixty B N S Act। ਇਹ ਸਿਟੀ ਫਗਵਾੜੇ ਰਜਿਸਟਰ ਕੀਤਾ ਗਿਆ ਔਰ ਇਸ ਸਬੰਧ ਦੇ ਵਿੱਚ ਅਸੀਂ ਜਦੋਂ ਰੇਡ ਕਰੀ ਤਾਂ ਮੌਕੇ ਤੇ ਸਾਨੂੰ ਜਿਹੜਾ ਹੈ ਅਨਿਕੇਤ ਆਨੰਦ ਉਰਫ ਅੰਕੁਸ਼, ਇਹ ਅ, ਭਾਮੀਆਂ ਖੁਰਦ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹ ਇਸ ਅ, ਜਿਹੜਾ ਹੈਗਾ ਕੰਸਲਟੈਂਸੀ ਹੈ, ਜਿਹੜਾ ਇਹਨਾਂ ਨੇ ਟਰੈਵਲ ਏਜੰਸੀ ਦੀ ਹੈ, ਇੱਥੇ ਬੇਸਿਕਲੀ ਕੋਆਰਡੀਨੇਟਰ ਸੀਗਾ। ਔਰ ਇਹਦੇ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਇਹਦੇ ਮੇਨ ਓਨਰਸ ਵਗੈਰਾ ਹੈਗੇ ਆ, ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੇ ਸੀਗੇ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਬਹੁਤ ਜਲਦ ਸਾਡੀ ਟੀਮ ਇਹਨਾਂ ਨੂੰ ਅਰੈਸਟ ਕਰ ਲੈਣਗੀਆਂ। ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਇਹਨਾਂ ਨੇ ਜਿਹੜੀ ਠੱਗੀ ਠੋਰੀ ਮਾਰੀ ਹੈਗੀ ਹੈ ਟਰੈਵਲ ਏਜੰਟ ਦੇ ਨਾਮ ਤੇ, ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇੱਥੇ ਮਿਲਿਆ ਹੈਗਾ। ਔਰ ਇਹਨਾਂ ਨੂੰ ਵੀ ਅਸੀਂ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਔਰ ਕਾਫੀ ਲੋਕਾਂ ਨੇ ਜਿਹੜੇ ਸਾਡੇ ਕੋਲ ਹੁਣ ਵੀ ਅਪਰੋਚ ਕੀਤਾ ਹੈਗਾ, ਉਹਨਾਂ ਦੇ ਵੀ ਅਸੀਂ ਸਾਰਾ ਐਵੀਡੈਂਸਿਸ ਔਨ ਰਿਕਾਰਡ ਲੈ ਕੇ ਤੇ ਇਹਨਾਂ ਨੂੰ ਅਸੀਂ ਅ, ਅ, ਬਣਦੀ ਹੋਈ ਇਹਨਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਕਰਕੇ we will ensure justice is done.
Approximately ਕਿੰਨੇ ਕੁ ਲੱਖ ਦਾ ਜਿਹੜਾ ਹੈ ਫਰਾਡ ਹੋ ਸਕਦਾ ਹੈ?
ਸਾਡੇ ਕੋਲ ਹੁਣ ਤੱਕ ਜੀ ਤੇਰਾਂ ਕੰਪਲੇਂਟਸ ਆਈਆਂ ਨੇ। ਹਰ ਇੱਕ ਕੰਪਲੇਂਟ ਦੇ ਵਿੱਚ ਲਗਭਗ ਇਹਨਾਂ ਨੇ ਦੋ ਦੋ ਲੱਖ ਰੁਪਇਆ ਸਭ ਤੋਂ ਲਿਆ ਹੈਗਾ। ਔਰ ਜਿਨ੍ਹਾਂ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸਿਊ ਕਰਦੇ ਸੀ ਆਪਣੇ ਕੇਸ ਦੇ ਵਿੱਚ, ਉਹਨਾਂ ਨਾਲ ਕੋਈ ਪੰਜਾਹ ਹਜ਼ਾਰ ਦੇ ਕੇ, ਕੋਈ ਚਾਲੀ ਹਜ਼ਾਰ ਦੇ ਕੇ ਰਾਜੀਨਾਮਾ ਕਰ ਲੈਂਦੇ ਸੀਗੇ। ਸੋ ਜਿਵੇਂ ਜਿਵੇਂ ਸਾਡੇ ਕੋਲ ਕੰਪਲੇਨੈਂਟਸ ਆਈ ਜਾਣਗੇ, ਉਵੇਂ ਉਵੇਂ ਸਾਨੂੰ ਇਹਦਾ ਵੋਲਿਊਮ ਆਫ ਠੱਗੀ ਪਤਾ
ਉਹ ਪਾਸਪੋਰਟ ਵੀ ਬਰਾਮਦ ਹੋਇਆ ਜੀ ਜਦੋਂ ਇਹਨਾਂ
ਅਹ ਨਹੀਂ ਜੀ, ਇਹਨਾਂ ਦੀ ਹਜੇ ਪੁੱਛਗਿੱਛ ਜਾਰੀ ਹੈ। ਇਹ ਇਹਨਾਂ ਦਾ ਰਿਮਾਂਡ ਲਿਆ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜੀ।
ਇਹਦਾ ਕੋਈ ਪਾਰਟਨਰ ਵੀ ਹੈ ਜੀ?
ਮੈਂ ਦੱਸ ਰਹੀ ਹਾਂ ਜੀ, ਜਿਹੜੇ ਇਹਦੇ ਪਾਰਟਨਰਸ ਹੈਗੇ ਨੇ, ਅਸੀਂ ਨਾਮਜ਼ਦ ਕੀਤੇ ਹੋਏ ਆ, ਉਹਨਾਂ ਨੂੰ ਵੀ ਸਾਡੀ ਟੀਮਾਂ ਬਹੁਤ ਜਲਦੀ ਗ੍ਰਿਫਤਾਰ। ਡੀਸੀ ਆਫਿਸ ਤੋਂ ਪਤਾ ਕਰਾ ਲਿਆ, ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਇਸੇ ਕਰਕੇ ਅਸੀਂ ਇਹ 'ਚ ਤੇਰਾਂ ਪੀਟੀਆਰ, ਜੋ Punjab Travel Professional Regulation Act ਹੈ, ਉਹ ਉਹ ਸੈਕਸ਼ਨ ਦਾ ਵੀ ਵਾਧਾ ਕੀਤਾ ਹੈ। ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ ਔਰ ਸਾਡੀ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ, ਉਵੇਂ ਉਵੇਂ।
ਇਸ ਦੌਰਾਨ ਉਕਤ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਵੱਖ-ਵੱਖ ਸ਼ਹਿਰਾਂ ਤੋਂ ਆਏ ਵੱਖ-ਵੱਖ ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਵਿਦੇਸ਼ ਜਾਣ ਲਈ ਫਗਵਾੜਾ ਦੇ ਡਰੀਮ ਵੀਜ਼ਾ ਓਵਰਸੀਜ਼ ਦੇ ਮਾਲਕ ਨਾਲ ਰਾਬਤਾ ਕਾਇਮ ਕੀਤਾ ਸੀ, ਜਿਸ ਨੇ ਵਿਦੇਸ਼ ਭੇਜਣ ਦੇ ਨਾਂ ਤੇ ਉਹਨਾਂ ਪਾਸੋਂ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਖੁਦ ਮੌਕੇ ਤੋਂ ਫਰਾਰ ਹੋ ਚੁੱਕਾ ਹੈ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਉਹਨਾਂ ਨੂੰ ਫਗਵਾੜਾ ਪੁਲਿਸ ਦੇ ਅਧਿਕਾਰੀਆਂ ਨੇ ਹੀ ਖੁਦ ਹੀ ਕਾਲ ਕਰਕੇ ਕਾਰਵਾਈ ਕਰਨ ਦੀ ਜਾਣਕਾਰੀ ਦਿੱਤੀ ਸੀ। ਉਹਨਾਂ ਜਿੱਥੇ ਪੁਲਿਸ ਪ੍ਰਸ਼ਾਸਨ ਪਾਸੋਂ ਉਹਨਾਂ ਦੀ ਫਸੀ ਹੋਈ ਰਕਮ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ, ਉੱਥੇ ਹੀ ਉਹਨਾਂ ਹੋਰਨਾਂ ਨੌਜਵਾਨਾਂ ਨੂੰ ਵੀ ਇਹੋ ਜਿਹੇ ਧੋਖੇਬਾਜ਼ ਏਜੰਟਾਂ ਦੇ ਚੁੰਗਲ ਵਿੱਚ ਨਾ ਫਸਣ ਦੀ ਵੀ ਅਪੀਲ ਕੀਤੀ।
ਅ, ਮਤਲਬ ਦੋ ਚਾਰ ਦਿਨ ਤੋਂ ਟਰਾਈ ਕਰ ਰਹੇ ਆਪਾਂ ਫਗਵਾੜੇ ਵੀਜ਼ਾ ਓਵਰਸੀਜ਼ ਦੇ, ਡਰੀਮ ਵੀਜ਼ਾ ਓਵਰਸੀਜ਼ ਤੇ ਅਪਲਾਈ ਕੀਤਾ ਹੈਗਾ ਨਿਊਜ਼ੀਲੈਂਡ ਦੇ ਵੀਜ਼ੇ ਲਈ।
ਤੇ ਆਪਾਂ ਤਿੰਨ ਚਾਰ ਦਿਨ ਤੋਂ ਟਰਾਈ ਕਰ ਰਹੇ ਸੀ, ਫੋਨ ਸਵਿਚ ਆਫ ਆ ਰਿਹਾ ਸੀ ਤੇ ਕੱਲ੍ਹ ਜਾ ਕੇ ਫੋਨ ਲੱਗਾ ਵਾ ਤੇ ਸਿੱਧਾ ਸਾਨੂੰ ਥਾਣਿਓਂ ਕਿਸੇ ਨੇ ਫੋਨ ਚੱਕਿਆ ਇੱਥੋਂ ਆਫਿਸ ਤੋਂ ਕਿ ਹਾਂਜੀ, ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ, ਜੋ ਵੀ ਇਹਨਾਂ ਤੇ ਕੇਸ ਫਾਈਲ ਹੋਇਆ ਵਾ ਕਿ ਇਹ ਫਰੋਡ ਕਰਦੇ ਆ ਸਾਰਿਆਂ ਨਾਲ।
ਤੇ ਕਿੰਨੀ ਪੇਮੈਂਟ ਸੀ ਤੁਹਾਡੀ?
ਪੇਮੈਂਟ ਸਾਡੀ ਜੀ ਦੋ ਲੱਖ ਚੱਲ ਗਈ ਸੀ ਤੇ ਹਜੇ ਦੋ ਲੱਖ ਹੋਰ ਮੰਗ ਰਹੇ ਸੀਗੇ ਜਿਹੜਾ ਉੱਥੇ ਜਾ ਕੇ ਦੇਣਾ ਹੈ।
ਤੇ ਕਿਹੜੀ ਕੰਟਰੀ ਨੂੰ ਕੀਤਾ ਸੀ?
ਨਿਊਜ਼ੀਲੈਂਡ ਦਾ।
ਕੀ ਆਪਣਾ?
ਸਰ, ਗੁਰਵਿੰਦਰ ਸਿੰਘ ਮੇਰਾ ਨਾਮ ਹੈ।
ਕਿਹੜੇ ਪਿੰਡ ਤੋਂ ਆ?
ਅਸੀਂ ਨਡਾਲਾ ਕਪੂਰਥਲੇ ਤੋਂ ਆਏ ਹਾਂ।
ਤੇ ਸਰ, ਅੱਜ ਐਸਪੀ ਮੈਡਮ ਨੂੰ ਮਿਲਿਆ, ਕੀ ਮਾਮਲਾ ਕੀ ਸਾਰਾ?
ਮਾਮਲਾ ਇਹ ਜੀ, ਸਾਡੇ ਇੱਥੇ ਡਰੀਮ ਵੀਜ਼ਾ ਵਾਲਿਆਂ ਨੂੰ ਆਪਾਂ ਫਾਈਲ ਲਾਈ ਸੀ ਅਤੇ ਇੱਕ ਲੱਖ ਛੇ ਹਜ਼ਾਰ ਰੁਪਇਆ ਦੇ ਚੁੱਕੇ ਹਾਂ ਅਤੇ ਕੋਈ ਵੀਜ਼ੇ ਨਾਲ ਵੀਜ਼ੇ ਦਾ ਪਤਾ ਨਹੀਂ ਸਾਡਾ ਕੋਈ, ਅਤੇ ਮੈਂ ਸਾਡਾ ਪਾਸਪੋਰਟ ਵੀ ਇਹਨਾਂ ਕੋਲ ਹੀ ਹੈ।
ਤੇ ਕੀ- ਕਿਹੜੀ ਮਤਲਬ ਕਿ ਹੈਗੀ ਆਪਣੀ?
ਅਤੇ ਪੁਰਤਗਾਲ ਵਾਸਤੇ ਲਾਈ ਜੀ।
ਨਹੀਂ, ਆਪਣੇ ਜਿਹੜੇ ਹੈਂ?
ਡਰੀਮ ਵੀਜ਼ਾ ਵਾਲੇ, ਡਰੀਮ ਵੀਜ਼ਾ ਓਵਰਸੀਜ਼।
ਸਾਡੇ ਸਰ ਕੋ ਉਹਨਾਂ ਨੇ ਸਾਡੇ ਕੋਲ ਸਾਢੇ ਤਿੰਨ ਲੱਖ ਰੁਪਈਆ ਲਿਆ ਸੀ, ਵੀਜ਼ਾ ਨਹੀਂ ਸਾਨੂੰ ਦਿੱਤਾ। ਤੇ ਜਦ ਕੈਨੇਡਾ ਦਾ।
ਕਿਹੜੀ ਕੰਟਰੀ ਜਾਣ ਲਈ ਭੇਜਿਆ?
ਜਦੋਂ ਵੀ ਅਸੀਂ ਕਹਿੰਦੇ ਸੀ ਉਹਨਾਂ ਨੂੰ ਵੀ ਸਾਨੂੰ ਦਿਖਾਓ ਤੁਸੀਂ ਕੋਈ ਵੀ ਹੈ ਨਾ ਵੀ ਵੀਜ਼ਾ ਦਿਖਾਓ ਸਾਨੂੰ, ਤਾਂ ਸਾਨੂੰ ਕਹਿ ਦਿੰਦੇ ਸੀ ਵੀ ਇਸ ਦਿਨ ਆਇਓ, ਤੁਸੀਂ ਪੇਮੈਂਟ ਪਹਿਲਾਂ ਕਰਾ ਦਿਓ। ਪੇਮੈਂਟ ਵੀ ਸਾਡੇ ਤੋਂ ਲੈ ਲਈ ਅਤੇ ਸਾਨੂੰ ਕਦੀ ਨਾ ਕੁਛ ਦਿਖਾਇਆ ਹੀ ਉਹਨਾਂ ਨੇ। ਅਤੇ ਹੁਣ ਲਾਰੇ ਲਾਈ ਜਾਂਦੇ ਸੀ। ਹੁਣ ਕਹਿੰਦੇ ਸੀ ਕੈਂਸਲ ਕਰ ਦਿੱਤਾ ਤੁਹਾਡਾ ਵੀਜ਼ਾ ਅਤੇ ਜਿੰਨੀ ਤੁਹਾਡੀ ਪੇਮੈਂਟ ਬਣਦੀ ਹੈ ਤੁਹਾਨੂੰ ਵਾਪਸ ਦੇ ਦਾਂਗੇ।
ਤੇ ਨਹੀਂ, ਟੋਟਲ ਸਾਰੇ ਹੋਰਾਂ ਦੇ ਵੀ ਹੈ ਬੰਦੇ?
ਪਾਸਪੋਰਟ ਹੋਰਾਂ ਦੇ ਵੀ ਹੈ, ਜਿੱਦਾਂ ਸਾਡੇ ਨਾਲ ਕਾਫੀ ਜਾਣੇ ਸੀਗੇ। ਮੈਂ ਜਿੱਦਾਂ ਹੁਣ ਇੱਦਾਂ ਉਹਨਾਂ ਦੇ ਨੰਬਰ ਵਗੈਰਾ ਤਾਂ ਨਹੀਂ ਪਤਾ। ਅਸੀਂ ਜਿੱਦਾਂ ਤਿੰਨ ਜਾਣੇ ਆ, ਮੇਰੀ ਬੇਟੀ ਆ, ਮੇਰੇ ਹਸਬੈਂਡ ਆ, ਤਿੰਨਾਂ ਦੇ ਪਾਸਪੋਰਟ ਵੀ ਸਾਡੇ ਉਹਨਾਂ ਕੋਲ ਹੀ।